ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 4-5 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 14-15 ਫਰਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੀਂਹ ਵਾਲੇ ਅਸਰ ਕਿੰਨੇ ਕੁ ਬਣਦੇ ਜਾਪ ਰਹੇ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਪੰਜਾਬ ਦੀ ਜੇਕਰ ਗੱਲ ਕਰੀਏ ਜੀ, ਇਸ ਵੇਲੇ ਲਗਭਗ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਲੱਗ ਰਹੀ ਆ, ਸਵੇਰ ਤੋਂ ਸੂਰਜ ਚੜ੍ਹੇ ਹੋਏ ਆ ਅਤੇ ਹਲਕੀ ਧੁੰਦ ਵੀ ਕੁਝ ਖੇਤਰਾਂ ਦੇ ਵਿੱਚ ਦਰਜ ਹੋਈ ਆ। ਅਤੇ ਦੂਜੇ ਪਾਸੇ ਤੇ ਦੇਖ ਸਕਦੇ ਹਾਂ ਕਿ ਮਾਝਾ ਖੇਤਰ ਦੇ ਉੱਪਰ ਦੀ ਇਸ ਵੇਲੇ ਬੱਦਲਵਾਈ ਗੁਜ਼ਰ ਰਹੀ ਆ। ਹਲਕੇ ਛਰਾਟੇ 5-7 ਮਿੰਟਾਂ ਵਾਲੇ ਉਹ ਲੱਗ ਸਕਦੇ ਨੇ ਗੁਰਦਾਸਪੁਰ ਦੇ ਖੇਤਰਾਂ ਦੇ ਵਿੱਚ, ਖਾਸ ਕਰ ਜਿਹੜੇ ਗੁਰਦਾਸਪੁਰ ਦੇ ਉੱਤਰੀ ਭਾਗਾਂ ਦੇ ਵਿੱਚ ਹੋ ਸਕਦਾ ਕਿ ਹਲਕੇ 5-7 ਮਿੰਟਾਂ ਲਈ ਛਰਾਟੇ ਲੱਗ ਜਾਣ, ਕਿਉਂਕਿ ਇਸ ਵੇਲੇ ਸੰਘਣੀ ਬੱਦਲਵਾਈ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਪਠਾਨਕੋਟ ਦੇ ਉੱਪਰ ਦੀ ਗੁਜ਼ਰ ਰਹੀ ਹੈ। ਦੂਜੇ ਪਾਸੇ ਰਾਜਸਥਾਨ ਔਰ ਮੱਧ ਪ੍ਰਦੇਸ਼ ਅਤੇ ਹਰਿਆਣਾ ਦੇ ਵਿੱਚ ਵੀ ਹਲਕੀ ਟੁੱਟਵੀਂ ਬੱਦਲਵਾਈ ਗੁਜ਼ਰ ਰਹੀ ਹੈ, ਜਿਹੜੀ ਕਿ ਆਉਂਦੇ ਘੰਟਿਆਂ ਤੱਕ ਇਹ ਗੁਜ਼ਰਦੀ ਰਹਿਣੀ ਹੈ। ਸੋ ਅੱਜ ਧੁੱਪ ਵੀ ਸਵੇਰ ਤੋਂ ਲੱਗ ਰਹੀ ਹੈ, ਹਲਕੀ ਧੁੰਦ ਵੀ ਛਾਈ ਹੋਈ ਹੈ, ਖਾਸ ਕਰ ਸੰਗਰੂਰ ਦੇ ਕੁਝ ਖੇਤਰਾਂ ਦੇ ਵਿੱਚ, ਮਾਨਸਾ ਦੇ ਕੁਝ ਖੇਤਰਾਂ ਦੇ ਵਿੱਚ ਔਰ ਕੁਝ ਦੋ ਚਾਰ ਖੇਤਰ ਜਿਹੜੇ ਬਠਿੰਡੇ ਦੇ ਹੋ ਸਕਦੇ ਆ ਔਰ ਲੁਧਿਆਣੇ ਦੇ, ਅਤੇ ਕੁਛ ਜਿੱਥੇ ਹਲਕੀ ਧੁੰਦ ਹੋਰਾਂ ਖੇਤਰਾਂ ਦੇ ਵਿੱਚ ਵੀ ਜਿੱਥੇ ਹੈ ਉੱਥੇ ਵੀ ਸਾਫ਼ ਹੋ ਜਾਏਗੀ। ਆਉਂਦੇ 1-2 ਘੰਟਿਆਂ ਤੱਕ ਧੁੱਪ ਜਿਹੜੀ ਬਹੁਤ ਖੇਤਰਾਂ ਦੇ ਵਿੱਚ ਲੱਗਣੀ ਆ। ਨਿੱਘ ਵਾਲਾ ਮਾਹੌਲ ਬਣਿਆ ਹੋਇਆ ਜੀ, ਗਰਮ ਮਾਹੌਲ ਜਿਹੜਾ ਆ ਜਾਰੀ ਆ। ਦੁਪਹਿਰਾਂ ਜਿਹੜੀਆਂ ਨੇ ਗਰਮ ਹੋ ਰਹੀਆਂ ਨੇ, ਜਿੱਥੇ ਟੈਂਪਰੇਚਰ 20-21 ਦੇ ਚੱਲਦੇ ਸੀ ਉਹ ਹੁਣ ਵੱਧ ਕੇ 25-26 ਦੇ ਜਾ ਰਹੇ ਨੇ, ਕਿਤੇ ਕਿਤੇ 26 ਤੋਂ ਪਾਰ ਜਾ ਚੁੱਕੇ ਨੇ। ਸੋ ਮਾਘ ਦਾ ਮਹੀਨਾ ਜੀ, ਮਾਘ ਦੇ ਮਹੀਨੇ ਦੇ ਵਿੱਚ ਹੀ ਟੈਂਪਰੇਚਰ ਵਧਣਾ ਇਹ ਇੱਕ ਚਿੰਤਾ ਦਾ ਵਿਸ਼ਾ ਹੈ। ਗਲੋਬਲ ਵਾਰਮਿੰਗ, ਜਲਵਾਯੂ ਪਰਿਵਰਤਨ ਕਾਫੀ ਕੁਛ ਡਿਪੈਂਡ ਕਰਦਾ, ਕਾਫੀ ਕੁਛ ਇਹ 'ਤੇ ਪ੍ਰਭਾਵ ਪਾ ਰਿਹਾ, ਜਿਹਦੇ ਨਾਲ ਟੈਂਪਰੇਚਰ ਵਧਣੇ ਸ਼ੁਰੂ ਹੋ ਚੁੱਕੇ ਨੇ। ਅਤੇ ਕਹਿ ਸਕਦੇ ਹਾਂ ਕਿ ਅਗੇਤੀ ਗਰਮੀ ਹੈ ਜਿਹੜੀ ਉਹ ਇਸ ਵਾਰ ਤੁਹਾਨੂੰ ਵੇਖਣ ਨੂੰ ਮਿਲੇਗੀ, ਜਿੱਥੇ ਗਰਮੀ ਦਾ ਸੀਜ਼ਨ ਅਪ੍ਰੈਲ ਤੱਕ ਸ਼ੁਰੂ ਹੁੰਦਾ ਹੈ ਜਾ ਕੇ ਮਾਰਚ ਦੇ ਅਖੀਰ ਤੱਕ ਜਾਂ ਫਿਰ ਅਪ੍ਰੈਲ ਦੀ ਸ਼ੁਰੂਆਤ ਤੱਕ, ਉਹ ਗਰਮੀ ਹੁਣ ਸਮੇਂ ਤੋਂ ਪਹਿਲਾਂ ਆ ਚੁੱਕੀ ਹੈ ਅਤੇ ਟੈਂਪਰੇਚਰ ਹੌਲੀ ਹੌਲੀ ਉਤਾਂਹ ਨੂੰ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਹੋਰ ਵਾਧਾ ਹੋਏਗਾ ਆਉਂਦੇ ਦਿਨਾਂ ਤੱਕ। ਰਾਤਾਂ ਠੰਡੀਆਂ ਨੇ, ਪਰ ਰਾਤਾਂ ਦੇ ਟੈਂਪਰੇਚਰ ਵੀ ਕਦੇ ਡਿੱਪ ਕਰ ਜਾਂਦੇ ਨੇ, ਕਦੇ ਉਤਾਂਹ ਨੂੰ ਜਾਂਦੇ ਨੇ। ਇਸ ਲਈ ਜਾਂਦਾ ਸੀਜ਼ਨ ਜਿਹੜਾ ਹੁੰਦਾ ਜੀ, ਭਾਵੇਂ ਉਹ ਗਰਮੀ ਦਾ ਭਾਵੇਂ ਸਰਦੀ ਦਾ, ਉਹ ਮਾਰ ਕਰਦਾ। ਇਸ ਲਈ ਆਪਣਾ ਬਚਾਅ ਤੁਸੀਂ ਕਰਕੇ ਰੱਖੋ। ਅਤੇ ਆਉਂਦੇ ਦਿਨਾਂ ਤੱਕ ਫਿਲਹਾਲ ਕੋਈ ਚੇਤਾਵਨੀ, ਕੋਈ ਅਲਰਟ ਮੌਸਮ ਵਿਭਾਗ ਨੇ ਜਾਰੀ ਨਹੀਂ ਕੀਤੇ ਆ। ਆਉਂਦੇ ਦਿਨਾਂ ਤੱਕ ਜੀ ਹਲਕੀ ਜਿਹੜੀ ਪੁਰੇ ਦੀ ਹਵਾ ਚੱਲਦੀ ਹੋਈ ਸੀ ਉਹ ਹੁਣ ਤਬਦੀਲ ਹੋਏਗੀ ਪੱਛਮ ਦੀਆਂ ਹਵਾਵਾਂ ਦੇ ਵਿੱਚ, ਯਾਨੀ ਕਿ ਨਾਰਥ ਵੈਸਟ ਵਿੰਡ ਪੰਜਾਬ ਹਰਿਆਣਾ ਦੇ ਵਿੱਚ ਚੱਲਦੀ ਰਹਿਣੀ ਹੈ। ਤੇਜ਼ ਹਵਾਵਾਂ ਮਾਝਾ ਖੇਤਰ ਦੇ ਵਿੱਚ ਚੱਲ ਰਹੀਆਂ ਨੇ, ਦੁਆਬਾ ਖੇਤਰ ਦੇ ਵਿੱਚ, ਜਿਹੜੀਆਂ ਕਿ ਆਉਂਦੇ ਘੰਟਿਆਂ ਤੱਕ ਜਾਂ ਕਹਿ ਲਈਏ ਸਾਰਾ ਦਿਨ ਹਵਾਵਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਚੱਲਣਗੀਆਂ ਰਵਾਨਗੀ ਦੇ ਨਾਲ। ਅਤੇ ਧੁੰਦ ਦੇ ਆਸਾਰ ਆਉਂਦੇ 48 ਘੰਟੇ ਹੋਰ ਵੀ ਬਣਨਗੇ। ਹਲਕੀ ਧੁੰਦ ਕੱਲ੍ਹ ਵੀ ਛਾ ਸਕਦੀ ਆ, ਪਰਸੋਂ ਵੀ ਛਾਏਗੀ। ਅਤੇ ਉਸ ਤੋਂ ਬਾਅਦ ਫਿਲਹਾਲ ਜਿਹੜਾ ਸਿਸਟਮ ਵਾਲੇ ਆਪਾਂ ਗੱਲ ਕਰੀਏ ਤਾਂ ਸਿਸਟਮ 16-17 ਨੂੰ ਆਉਂਦਾ ਲੱਗ ਰਿਹਾ ਜੀ ਇੱਕ ਹਲਕੇ ਲੈਵਲ ਦਾ, ਅਤੇ ਉਹਦੀ ਵੀ ਤੁਹਾਨੂੰ ਅਪਡੇਟ ਆਉਂਦੇ ਦਿਨਾਂ ਤੱਕ ਅਸੀਂ ਦੇ ਦਿਆਂਗੇ। ਫਿਲਹਾਲ ਮੋਟੇ ਤੌਰ 'ਤੇ ਜੇਕਰ ਦੇਖੀਏ ਤਾਂ ਮਾਝਾ ਖੇਤਰ, ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ ਅਤੇ ਕਪੂਰਥਲਾ, ਇਹਨਾਂ 7-8 ਜ਼ਿਲ੍ਹਿਆਂ ਤੱਕ ਸਿਸਟਮ ਸੀਮਤ ਰਹੇਗਾ। ਹੋ ਸਕਦਾ ਚੰਡੀਗੜ੍ਹ, ਮੋਹਾਲੀ ਇਹਨਾਂ ਖੇਤਰਾਂ ਤੱਕ ਵੀ ਹਲਕੀ ਬੂੰਦਾਬਾਂਦੀ ਪਹੁੰਚ ਜੇ। ਕਹਿ ਸਕਦੇ ਹਾਂ ਕਿ 40% ਖੇਤਰਾਂ ਦੇ ਵਿੱਚ ਹਲਕੇ ਛਰਾਟੇ ਦੇ ਆਸਾਰ ਰਹਿਣਗੇ 16-17 ਵਾਲੇ ਸਿਸਟਮ ਤੋਂ। ਆਉਂਦੇ ਦਿਨਾਂ ਤੱਕ ਜੇਕਰ ਕੋਈ ਤਬਦੀਲੀ ਹੁੰਦੀ ਹੈ, ਉੱਤੇ ਥੱਲੇ ਹੁੰਦਾ ਸਿਸਟਮ, ਉਹਦੀ ਅਪਡੇਟ ਤੁਹਾਨੂੰ ਅਸੀਂ ਰੈਗੂਲਰ ਤੌਰ 'ਤੇ ਦੇ ਹੀ ਦਿੰਦੇ ਹਾਂ। ਫਿਲਹਾਲ ਜੇਕਰ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾ ਲਈਏ ਜੋ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ। ਤੇ 16 ਤਰੀਕ ਤੱਕ ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ ਜੀ, ਡਰਾਈ ਰਹੇਗਾ ਮੌਸਮ, ਸਾਫ਼ ਰਹੇਗਾ। ਫਿਲਹਾਲ ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਜਾਰੀ ਨਹੀਂ ਕੀਤੀ ਗਈ। ਧੰਨਵਾਦ ਜੀ, ਸ਼ੁਕਰੀਆ।